ਨਾਮ ਕੀ ਹੈਗਾ?
ਗਗਨ।
ਅੱਛਾ, ਇਹ ਜਿਹੜਾ ਤੁਸੀਂ ਆ ਰਹੇ ਹੋ, ਰੋਂਗ ਆ ਰਹੇ ਹੋ, ਸਹੀ ਹੈ?
ਗਲਤ ਹੈ ਭਾਈ।
ਹੈਂ?
ਗਲਤ ਹੈ।
ਗਲਤ ਹੈ, ਮੰਨਦੇ ਹੋ?
ਹਾਂਜੀ।
यहाँ पे सुख सुविधा देने के लिए ये लाखों लोग यहाँ से रोज गुजरते हैं और एक्सीडेंट होता है।
ਮੇਨ ਹਾਈਵੇ ਦੇ ਉੱਤੇ ਜਿਹੜਾ ਦੇਖ ਸਕਦੇ ਹੋ ਕਿ ਇੱਕ ਡਿਵਾਈਡਰ ਜਿਹੜਾ ਬਣਿਆ ਹੁੰਦਾ, ਤਾਂ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਅੱਗੇ ਜਿਹੜਾ ਡਿਵਾਈਡਰ ਹੈ, ਉਹ ਡਿਵਾਈਡਰ ਜਿਹੜਾ ਉਹਦੇ ਟੁੱਟਣ ਦਾ ਕਾਰਨ ਕੀ ਹੈਗਾ।
ਆਊਟ ਆਫ ਕੰਟਰੋਲ ਹੈ ਜੀ, ਬਿਲਕੁਲ ਆਊਟ ਆਫ ਕੰਟਰੋਲ ਹੈ। ਕੰਟਰੋਲ ਹੀ ਹੈ ਨਹੀਂ ਕਿਸੇ ਦਾ।
ਅੱਛਾ, ਇਹਦਾ ਕਾਰਨ ਕੀ ਹੋ ਸਕਦਾ?
ਕਾਰਨ ਕੋਈ ਟ੍ਰੈਫਿਕ ਵਾਲਾ ਹੈ ਹੀ ਨਹੀਂ ਇੱਥੇ।
ਉਹ ਰੁਕ ਜਾਣ, ਪਰ ਲੋਕ ਬੇਖੌਫ ਨੇ। ਆ ਦੇਖ ਸਕਦੇ ਹੋ ਕਿਸ ਤਰੀਕੇ ਆਟੋ ਜਿਹੜਾ ਹੈ, ਜੇਬਰਾ ਕ੍ਰੋਸਿੰਗ ਬਣੀ ਹੋਈ ਹੈ, ਲੋਕ ਉਧਰੋਂ ਸਾਹਮਣੋਂ ਆ ਰਹੇ ਨੇ, ਪਰ ਇਹ ਆਟੋ ਦੇਖ ਸਕਦੇ ਹੋ ਕਿਸ ਤਰੀਕੇ ਸਿੱਧੇ ਤੌਰ ਤੇ ਲੰਘਦਾ ਹੋਇਆ ਨਜ਼ਰ ਆ ਰਿਹਾ।
ਆਊਟ ਆਫ ਕੰਟਰੋਲ ਹੈ ਕਿਉਂਕਿ ਕੋਈ ਸਿਸਟਮ ਨਹੀਂ ਹੈਗਾ, ਲਾਈਟ ਵਗੈਰਾ ਹੈ ਨਹੀਂ ਇੱਥੇ, ਜਿਹਦੇ ਕਰਕੇ ਜਿਹੜੇ ਮਤਲਬ ਬੰਦੇ ਹੈ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ।
ਹੋਰ ਲੋਕ ਮੌਜੂਦ ਨੇ। ਆ ਰੋਂਗ ਆ ਰਹੇ ਹੋ, ਕਿੱਥੋਂ ਪੁੱਛ ਕੇ?
ਗਲਤੀ।
ਰੋਂਗ ਆ ਰਹੇ ਹੋ, ਗਲਤ ਹੈ ਕਿ ਸਹੀ ਹੈ?
ਗਲਤ।
ਸਕਦੇ ਹੋ ਕਿ ਜੇਬਰਾ ਕ੍ਰੋਸਿੰਗ ਜਿਹੜੀ ਹੈ ਬਣੀ ਹੋਈ ਹੈ, ਪਰ ਸਿੱਧੇ ਤੌਰ ਤੇ ਲੋਕ ਜਿਹੜੇ ਹੈ ਜੇਬਰਾ ਕ੍ਰੋਸਿੰਗ ਦੀ ਉਲੰਘਣਾ ਕਰਦੇ ਹੋਏ ਨਜ਼ਰ ਆ ਰਹੇ ਨੇ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ Ludhiana ਦੇ ਮਹਾਨਗਰ ਦੇ ਵਿੱਚ ਮੌਜੂਦ ਹਾਂ। Ludhiana ਮਹਾਨਗਰ ਟਿੱਬਾ ਰੋਡ, ਤਾਜਪੁਰ ਚੌਕ, ਕਸ਼ਮੀਰ ਨਗਰ ਵੱਲ ਨੂੰ ਜਾਣ ਵਾਲੇ ਮੇਨ ਹਾਈਵੇ ਚੌਕ ਤੇ ਮੌਜੂਦ ਹਾਂ, ਜਿੱਥੇ ਵੱਡੇ ਵੱਡੇ ਜਿਹੜੇ ਨੇ ਹਾਦਸੇ ਹੁੰਦੇ ਨੇ। ਦੱਸ ਦਈਏ ਉਸ ਸੜਕ ਤੇ ਮੌਜੂਦ ਹਾਂ, ਮੇਨ National Highway ਤੇ ਮੌਜੂਦ ਹਾਂ, ਜਿਸ National Highway ਤੇ ਪਹਿਲਾਂ ਵੀ ਕਈ ਵੱਡੇ ਜਿਹੜੇ ਨੇ ਹਾਦਸੇ ਹੋ ਚੁੱਕੇ ਨੇ। ਅੱਜ ਉਹ ਰੂਬਰੂ ਕਰਾਵਾਂਗੇ ਕਿ ਹਾਦਸਿਆਂ ਦਾ ਜਿਹੜਾ ਕਾਰਨ ਕੀ ਹੈਗਾ, ਕਿਉਂਕਿ ਹਾਦਸੇ ਜਿਹੜੇ ਨੇ ਹੁੰਦੇ ਕਿਉਂ ਆ, ਉਹ ਵੀ ਸਾਰੀ ਗੱਲਬਾਤ ਵੀ ਜਿਹੜੀ ਹੈ ਇੱਥੇ ਲੋਕਾਂ ਨਾਲ ਕਰਾਂਗੇ। ਪਰ ਉਸ ਤੋਂ ਪਹਿਲੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਜਪੁਰ ਰੋਡ ਤੇ ਇਸ ਟਾਈਮ ਮੌਜੂਦ ਹਾਂ, Ludhiana ਦੇ, Ludhiana ਮਹਾਨਗਰ ਦੇ ਤਾਜਪੁਰ ਰੋਡ, ਤਾਜਪੁਰ ਚੌਂਕ ਤੋਂ ਜਿਹੜੇ ਪੁਲ ਦੇ ਥੱਲੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਤਾਂ ਦੂਜੇ ਪਾਸੇ ਤਾਜਪੁਰ ਰੋਡ ਤੋਂ ਕਸ਼ਮੀਰ ਨਗਰ ਵੱਲ ਨੂੰ ਜਾਣ ਵਾਲੇ ਲੋਕਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਵਾਂਗੇ, ਜਿੱਥੇ ਲੋਕ ਤਾਜਪੁਰ ਰੋਡ ਤੋਂ ਸਿੱਧੇ ਕਸ਼ਮੀਰ ਨਗਰ ਨੂੰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਮੇਨ National Highway ਦੀ ਅਗਰ ਅਸੀਂ ਗੱਲ ਕਰੀਏ ਤੇ National Highway ਤੋਂ ਲੋਕ ਜਿਹੜੇ ਨੇ ਉਹ ਸਿੱਧੇ ਤੌਰ ਤੇ ਇਸ ਰੋਡ ਤੇ ਜਾਂਦੇ ਨੇ। ਦੱਸ ਦਈਏ ਸਮਰਾਲਾ ਚੌਕ ਤੋਂ ਆਉਣ ਵਾਲੇ ਲੋਕ, ਬਸਤੀ ਜੋਧੇਵਾਲ ਚੌਕ ਵੱਲ ਨੂੰ ਜਾਣ ਵਾਲੇ ਜਿਹੜੇ ਲੋਕ ਨੇ ਉਹ ਇਸ ਸੜਕ ਤੋਂ ਜਿਹੜੇ ਆ ਕ੍ਰੋਸ ਕਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਇਸ ਸੜਕ ਦੀਆਂ, ਜਿੱਥੇ ਇੱਕ ਮੇਨ ਹਾਈਵੇ ਦੇ ਉੱਤੇ ਜਿਹੜਾ ਦੇਖ ਸਕਦੇ ਹੋ ਕਿ ਇੱਕ ਡਿਵਾਈਡਰ ਜਿਹੜਾ ਬਣਿਆ ਹੁੰਦਾ। ਤਾਂ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਅੱਗੇ ਜਿਹੜਾ ਡਿਵਾਈਡਰ ਹੈ, ਉਹ ਡਿਵਾਈਡਰ ਜਿਹੜਾ ਉਹਦੇ ਟੁੱਟਣ ਦਾ ਕਾਰਨ ਕੀ ਹੈਗਾ, ਉਹ ਵੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਜਿਹੜਾ ਡਿਵਾਈਡਰ ਹੈ ਜਿਹੜਾ ਟੁੱਟਿਆ ਹੋਇਆ, ਇਹ ਡਿਵਾਈਡਰ ਸਿਰਫ ਵੱਡੇ ਵੱਡੇ ਹਾਦਸਿਆਂ ਦੇ ਕਰਕੇ ਡਿਵਾਈਡਰ ਜਿਹੜਾ ਟੁੱਟ ਜਾਂਦਾ ਹੈ। ਇੱਥੇ ਲੁਧਿਆਣੇ ਦੇ ਵਿੱਚ ਪਹਿਲਾਂ ਵੀ ਕਈ ਵੱਡੇ ਜਿਹੜੇ ਨੇ ਐਕਸੀਡੈਂਟ ਹੋ ਚੁੱਕੇ ਨੇ। ਇਹ ਡਿਵਾਈਡਰ ਟੁੱਟਣ ਦਾ ਜਿਹੜਾ ਕਾਰਨ ਹੈ ਵੱਡੇ ਹਾਦਸਿਆਂ ਦਾ, ਕਿਉਂਕਿ ਵੱਡੇ ਵੱਡੇ ਜਿਹੜੇ ਐਕਸੀਡੈਂਟ ਹੁੰਦੇ ਨੇ, ਜਿਸ ਦੇ ਨਾਲ ਇਹ ਡਿਵਾਈਡਰ ਸਿੱਧੇ ਤੌਰ ਤੇ ਜਿਹੜੇ ਟੁੱਟ ਗਏ ਨੇ, ਕਿਉਂਕਿ ਜਿਹੜੀਆਂ ਗੱਡੀਆਂ ਆਉਂਦੀਆਂ ਨੇ ਆਊਟ ਆਫ ਕੰਟਰੋਲ ਗੱਡੀਆਂ, ਉਹ ਸਿੱਧੀਆਂ ਆ ਕੇ ਇਸੇ ਡਿਵਾਈਡਰ ਦੇ ਵਿੱਚ ਵੱਜਦੀਆਂ ਨੇ। ਦੱਸ ਦਈਏ ਕਿ ਇਹ ਉਹ ਡਿਵਾਈਡਰ ਹੈ। ਸੋ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਦਿਖਾਈਏ ਤੇ ਇਹ ਦੇਖ ਸਕਦੇ ਹੋ, ਇਹ ਡਿਵਾਈਡਰ ਜਿਹੜਾ ਹੈਗਾ ਵਾ, ਜਿਹੜਾ ਪਲਾਸਟਿਕ ਕੋਨ ਦਾ ਬਣਿਆ ਡਿਵਾਈਡਰ, ਜਿਹੜਾ ਦੇਖ ਸਕਦੇ ਹੋ ਕਿ ਇਸ ਥਾਂ ਤੋਂ ਜਿਹੜਾ ਬਣਿਆ ਹੁੰਦਾ ਹੈ। ਦਿਖਾ ਦਿੰਦੇ ਹਾਂ ਤੁਹਾਨੂੰ, ਇਹ ਉਹ ਤਸਵੀਰ ਹੈ ਜਿਸ ਥਾਂ ਤੋਂ ਇਹ ਜਿਹੜਾ ਪਲਾਸਟਿਕ ਦਾ ਜਿਹੜਾ ਡਿਵਾਈਡਰ ਹੈ ਉਹ ਬਣਿਆ ਹੁੰਦਾ ਹੈ ਤੇ ਜਿਸ ਤੋਂ ਬਾਅਦ ਲੋਕ ਜਿਹੜੇ ਨੇ ਇਸ ਮੇਨ ਰੋਡ ਦੇ ਉੱਤੇ ਚੜ੍ਹਦੇ ਨੇ, ਕਿਉਂਕਿ ਪਿੱਛੋਂ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਦੇ ਵਿੱਚ ਲੋਕ ਆਉਂਦੇ ਨੇ। ਤਾਂ ਉਸ ਤੋਂ ਬਾਅਦ ਇਸ ਰੋਡ ਦੇ ਉੱਤੇ ਚੜ੍ਹਨ ਵਾਸਤੇ ਲੋਕ ਦੇਖ ਸਕਦੇ ਹੋ ਕਿ ਰੋਂਗ ਜਿਹੜੇ ਨੇ ਇਸ ਪਾਸੋਂ ਵੀ ਲੋਕ ਆਉਂਦੇ ਨੇ ਤਾਂ ਦੂਜੇ ਪਾਸੇ ਉਸ ਪਾਸੋਂ ਵੀ ਲੋਕ ਆਉਂਦੇ ਨੇ। ਤਿੰਨ ਸੜਕਾਂ ਜਿਹੜੀਆਂ ਹੈਗੀਆਂ ਇਸ ਰੋਡ ਤੇ ਬਣੀਆਂ ਹੋਈਆਂ ਨੇ। ਸੋ ਤਿੰਨੋਂ ਸੜਕਾਂ ਦੇ ਉੱਤੋਂ ਲੋਕ ਜਿਹੜੇ ਨੇ ਇਸ ਰੋਡ ਦੇ ਉੱਤੇ ਆਉਂਦੇ ਨੇ ਤੇ ਉਸ ਤੋਂ ਬਾਅਦ ਉਥਲ ਪੁਥਲ ਜਿਹੜੀ ਹੈ ਉਹ ਇਸ ਰੋਡ ਦੇ ਉੱਤੇ, ਇਸ ਚੌਕ ਦੇ ਵਿੱਚ ਮਚ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਆਪਣੇ ਸਹੀ ਰਾਸਤੇ ਵੱਲ ਕਿੱਧਰੋਂ ਜਾਣਾ ਹੈ, ਜਿਸ ਨੂੰ ਲੈ ਕੇ ਕਾਫੀ ਉਥਲ ਪੁਥਲ ਜਿਹੜੀ ਹੈ ਇਸ ਮੇਨ ਹਾਈਵੇ ਚੌਕ ਤੇ ਮਚ ਜਾਂਦੀ ਹੈ, ਤਾਂ ਜਿਸ ਨੂੰ ਲੈ ਕੇ ਕਾਫੀ ਵੱਡੇ ਵੱਡੇ ਜਿਹੜੇ ਹਾਦਸੇ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਪਲਾਸਟਿਕ ਦਾ ਜਿਹੜਾ ਡਿਵਾਈਡਰ ਕੋਨ ਹੈ ਜਿਹਨੂੰ ਕਿਹਾ ਜਾਂਦਾ ਹੈ, ਜਿਹੜਾ ਕੋਨ ਸਿਰਫ ਵੱਡੇ ਵੱਡੇ ਐਕਸੀਡੈਂਟ ਕਰਕੇ ਜਿਹੜੇ ਟੁੱਟ ਜਾਂਦੇ ਨੇ। ਪਰ Ludhiana ਪ੍ਰਸ਼ਾਸਨ ਦੀ ਗੱਲ ਕਰੀਏ ਤਾਂ Ludhiana ਪ੍ਰਸ਼ਾਸਨ ਪੁਲਿਸ, ਟ੍ਰੈਫਿਕ ਪੁਲਿਸ ਵੱਲੋਂ ਕੋਈ ਵੀ ਅਧਿਕਾਰੀ ਜਿਹੜਾ ਇਸ ਚੌਕ ਦੇ ਵਿੱਚ ਨਹੀਂ ਮੌਜੂਦ ਹੁੰਦਾ, ਜਿਹੜਾ ਲੋਕਾਂ ਨੂੰ ਡਾਇਰੈਕਸ਼ਨ ਦੱਸ ਸਕੇ, ਲੋਕਾਂ ਨੂੰ ਜਿਹੜਾ ਗਾਈਡ ਕਰ ਸਕੇ ਤੇ ਲੋਕਾਂ ਨੂੰ ਦੱਸ ਸਕੇ ਕਿ ਲੋਕਾਂ ਦਾ ਜਿਹੜਾ ਵੱਡਾ ਹਾਦਸਾ ਹੁੰਦਾ ਉਹ ਜਿਹੜਾ ਨਾ ਹੋ ਸਕੇ, ਕਿਉਂਕਿ ਇੱਥੇ ਜਿਹੜੇ ਵੱਡੇ ਵੱਡੇ ਹਾਦਸੇ ਹੁੰਦੇ ਨੇ ਉਹ ਹਾਦਸਿਆਂ ਦਾ ਕਾਰਨ ਹੈ ਸਵੇਰੇ ਜਿਹੜੇ ਲੋਕ ਆਉਂਦੇ ਨੇ, ਸਵੇਰੇ ਪਹਿਲੇ ਟਾਈਮ ਜਿਹੜੇ ਲੋਕ ਆਉਂਦੇ ਨੇ, ਸਵੇਰੇ ਜਲਦੀ ਆਉਣ ਵਾਲੇ ਲੋਕ ਤੇ ਸ਼ਾਮ ਨੂੰ ਆਪਣੇ ਘਰਾਂ ਨੂੰ ਜਾਣ ਵਾਲੇ ਲੋਕ। ਦੱਸ ਦਈਏ ਕਿ ਇਹ ਦੇਖ ਸਕਦੇ ਹੋ ਚੌਕ, ਜਿਸ ਚੌਕ ਤੇ ਅਸੀਂ ਮੌਜੂਦ ਆ, ਇਹ ਉਹ ਡਿਵਾਈਡਰ ਹੈ ਜਿਹੜਾ ਡਿਵਾਈਡਰ ਸਿੱਧੇ ਤੌਰ ਤੇ ਜਿਹੜਾ ਟੁੱਟਿਆ ਹੋਇਆ ਨਜ਼ਰ ਆ ਰਿਹਾ ਹੈ। ਇਹ ਪਲਾਸਟਿਕ ਦੇ ਜਿਹੜੇ ਕੋਨ ਡਿਵਾਈਡਰ ਜਿਹੜੇ ਬਣੇ ਹੋਏ ਨੇ, ਜਿਹਨੂੰ ਮੇਨ ਹਾਈਵੇ ਰੋਡ ਤੇ ਬਣਾਇਆ ਗਿਆ ਸੀਗਾ, ਇਹ ਕਿਸ ਤਰੀਕੇ ਸਿੱਧੇ ਤੌਰ ਤੇ ਇਹ ਜਿਹੜਾ ਡਿਵਾਈਡਰ ਹੈ ਉੱਥੇ ਤੱਕ ਬਣਾਇਆ ਗਿਆ ਸੀਗਾ, ਪਰ ਲੋਕ ਇੱਥੇ ਸਿੱਧਾ ਆਉਂਦੇ ਨੇ। ਸਾਡੇ ਕੋਲ ਕੁਝ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਉਹ ਹੈਗੀਆਂ ਵਾ, ਅਸੀਂ ਇਸੇ ਥਾਂ ਤੇ ਖੜ ਕੇ ਜਿਹੜੀਆਂ ਕੈਪਚਰ ਕੀਤੀਆਂ, ਜਿੱਥੇ ਲੋਕ ਆਉਂਦੇ ਨੇ ਤਾਂ ਉਸ ਤੋਂ ਬਾਅਦ ਕਾਫੀ ਵੱਡਾ ਜਿਹੜਾ ਇੱਥੇ ਹਾਦਸਾ ਹੋ ਜਾਂਦਾ। ਸੋ ਪੂਰੀ ਤਸਵੀਰਾਂ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਉਸ ਚੌਕ ਦੀਆਂ ਦਿਖਾਵਾਂਗੇ, ਜਿੱਥੇ ਪਿੱਛੇ ਦੇਖ ਸਕਦੇ ਹੋ ਕਾਫੀ ਜਿਹੜੀ ਹੈ ਉਥਲ ਪੁਥਲ ਮਚੀ ਹੋਈ ਹੈ। ਸੋ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਲੋਕ ਇੱਥੋਂ ਲੰਘ ਰਹੇ ਨੇ ਉਹਨਾਂ ਨੂੰ ਵੀ ਜਾਣਕਾਰੀ ਲਵਾਂਗੇ, ਕਿਉਂਕਿ ਇੱਕ ਪਾਸੇ ਦੀਆਂ ਅਗਰ ਤਸਵੀਰਾਂ ਦਿਖਾਈਏ ਤੇ Ludhiana ਦੇ ਤਾਜਪੁਰ ਰੋਡ ਤੇ ਉੱਤੇ ਇਸ ਥਾਂ ਦੇ ਉੱਤੇ ਕੋਈ ਵੀ ਜਿਹੜਾ ਵੱਡਾ ਕੋਈ ਵੀ ਇੱਥੇ ਨਾਕਾ ਨਹੀਂ ਲੱਗਾ, ਕੋਈ ਵੀ ਇੱਕ ਵੀ ਜਿਹੜਾ ਅਧਿਕਾਰੀ, ਟ੍ਰੈਫਿਕ ਅਧਿਕਾਰੀ ਜਿਹੜਾ ਇਸ ਥਾਂ ਤੇ ਇੱਕ ਵੀ ਨਹੀਂ ਮੌਜੂਦ, ਜਿਸ ਨੂੰ ਲੈ ਕੇ ਇਸ ਥਾਂ ਤੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਤੇ ਲੋਕ ਸਿੱਧੇ ਤੌਰ ਤੇ ਕਾਨੂੰਨ ਦੀ ਜਿਹੜੀ ਆ ਉਲੰਘਣਾ ਕਰਦੇ ਨੇ। ਇਹ ਦੱਸ ਦਈਏ ਕਿ ਕਾਨੂੰਨ ਦੀ ਉਲੰਘਣਾ ਇਸ ਤਰੀਕੇ ਕਰਦੇ ਨੇ ਤੇ ਉਸ ਤੋਂ ਬਾਅਦ ਆਪਣੀ ਜਾਨ ਜਿਹੜੀ ਆ ਲੋਕ ਖੁਦ ਕਿਤੇ ਨਾ ਕਿਤੇ ਜੋਖਮ ਦੇ ਵਿੱਚ ਪਾਉਂਦੇ ਨੇ, ਕਿਉਂਕਿ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਵੀ ਨਹੀਂ ਮੌਜੂਦ, ਕਿਉਂਕਿ ਇਸ ਥਾਂ ਤੇ ਅਗਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਹੋਣਗੇ ਤੇ ਲੋਕਾਂ ਦੇ ਅੰਦਰ ਕਿਤੇ ਨਾ ਕਿਤੇ ਡਰ ਹੋਊਗਾ ਤੇ ਲੋਕ ਜਿਹੜੇ ਨੇ ਖੌਫ ਹੋਣਗੇ, ਲੋਕਾਂ ਦੇ ਵਿੱਚ ਖੌਫ ਹੋਊਗਾ ਤੇ ਲੋਕ ਜਿਹੜਾ ਕਿਤੇ ਨਾ ਕਿਤੇ ਆਪਣੀ ਰਸਤੇ ਦੇ ਵਿੱਚੋਂ ਸਹੀ ਜਾਣਗੇ, ਕਿਉਂਕਿ ਇੱਥੇ ਕੋਈ ਵੀ ਗਾਈਡ ਕਰਨ ਵਾਲਾ, ਕੋਈ ਵੀ ਪੁਲਿਸ ਅਧਿਕਾਰੀ ਇਸ ਪੂਰੇ ਰੋਡ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਥਲ ਪੁਥਲ ਜਿਹੜੀ ਹੈ ਉਹ ਇਸ ਟ੍ਰੈਫਿਕ ਦੇ ਵਿੱਚ ਮੌਜੂਦ ਹੈ, ਇਸ ਰੋਡ ਦੇ ਵਿੱਚ ਮੌਜੂਦ ਹੈ। ਇਸ ਰੋਡ ਦੇ ਉੱਤੇ ਇਹ ਜਿਹੜਾ ਮੇਨ ਚੌਕ ਹੈ, ਹਾਲਾਂਕਿ ਇੱਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਇਹ ਜੇਬਰਾ ਕ੍ਰੋਸਿੰਗ ਹੈ ਜਿਹਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਹ ਜੇਬਰਾ ਕ੍ਰੋਸਿੰਗ ਹੈ ਜਿੱਥੋਂ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਸਿੱਧੇ ਤੌਰ ਤੇ ਗਾਈਡ ਕੀਤਾ ਗਿਆ ਕਿ ਜਿਹੜੀ ਇਹ ਜੇਬਰਾ ਕ੍ਰੋਸਿੰਗ ਹੈ, ਜਿਹੜੇ ਪਿੱਛੋਂ ਲੋਕ ਆ ਰਹੇ ਨੇ ਉਹ ਆ ਕੇ ਇਸ ਥਾਂ ਤੇ ਜਿਹੜਾ ਸਟਾਪ ਕਰ ਜਾਣ ਤੇ ਉਸ ਤੋਂ ਬਾਅਦ ਇਸ ਥਾਂ ਤੇ ਜਿਹੜਾ ਸਟਾਪ ਕਰਨ ਤੇ ਇੱਥੋਂ ਇਹ ਜੇਬਰਾ ਕ੍ਰੋਸਿੰਗ ਨਾ ਕ੍ਰੋਸ ਕਰਨ, ਜਿਸ ਨੂੰ ਲੈ ਕੇ ਜਿਹੜੇ ਲੋਕ ਇੱਧਰੋਂ ਆਉਂਦੇ ਨੇ ਉਹ ਸਿੱਧੇ ਤੌਰ ਤੇ ਆਪਣੀ ਸੜਕ ਦੇ ਉੱਤੇ ਆ ਜਾਣ ਤੇ ਉਸ ਤੋਂ ਬਾਅਦ ਉਹ ਆਪਣੀ ਰਸਤੇ ਤੇ ਸਿੱਧੇ ਤਰ੍ਹਾਂ ਜਿਹੜਾ ਜਾ ਸਕਣ ਤੇ ਵੱਡੇ ਹਾਦਸੇ ਜਿਹੜੇ ਨੇ ਉਹ ਰੁਕ ਜਾਣ। ਪਰ ਲੋਕ ਬੇਖੌਫ ਨੇ। ਆ ਦੇਖ ਸਕਦੇ ਹੋ ਕਿਸ ਤਰੀਕੇ ਆਟੋ ਜਿਹੜਾ ਜੇਬਰਾ ਕ੍ਰੋਸਿੰਗ ਬਣੀ ਹੋਈ ਹੈ, ਲੋਕ ਉਧਰੋਂ ਸਾਹਮਣੋਂ ਆ ਰਹੇ ਨੇ, ਪਰ ਇਹ ਆਟੋ ਦੇਖ ਸਕਦੇ ਹੋ ਕਿਸ ਤਰੀਕੇ ਸਿੱਧੇ ਤੌਰ ਤੇ ਲੰਘਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਵੱਡਾ ਸਵਾਲ ਪ੍ਰਸ਼ਾਸਨ ਉੱਤੇ ਖੜਾ ਹੁੰਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਇਸ ਥਾਂ ਤੇ ਨਹੀਂ ਮੌਜੂਦ, ਇਸ ਚੌਕ ਦੇ ਵਿੱਚ ਨਹੀਂ ਮੌਜੂਦ, ਜਿਸ ਨੂੰ ਲੈ ਕੇ ਵੱਡੇ ਵੱਡੇ ਜਿਹੜੇ ਨੇ ਹਾਦਸੇ ਇਸ ਥਾਂ ਦੇ ਵਿੱਚ ਸਵੇਰੇ ਮਾਰਨਿੰਗ ਟਾਈਮ ਤੇ ਰਾਤ ਨੂੰ 6 ਵਜੇ ਤੋਂ ਬਾਅਦ ਹੁੰਦਾ, ਜਦੋਂ ਲੋਕਾਂ ਦਾ ਜਮਵਾੜਾ ਇਸ ਰੋਡ ਤੋਂ ਨਿਕਲਦਾ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਉਥਲ ਪੁਥਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਟ੍ਰੈਫਿਕ ਜਿਹੜੀ ਆ ਉਥਲ ਪੁਥਲ ਮਚੀ ਹੋਈ ਹੈ ਇਸ ਰੋਡ ਤੇ, ਲੋਕਾਂ ਨੂੰ ਖੁਦ ਨਹੀਂ ਪਤਾ ਲੱਗਦਾ ਕਿ ਲੋਕ ਕਿੱਧਰੋਂ ਜਾਣ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਜਲਦਬਾਜ਼ੀ ਹੁੰਦੀ ਹੈ। ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਵੀ ਕਰਦੇ ਹਾਂ। ਬਿਲਕੁਲ ਕਸ਼ਮੀਰ ਨਗਰ ਤੋਂ ਆਏ ਸੀਗੇ ਤੁਸੀਂ ਸਰ, ਕਸ਼ਮੀਰ ਨਗਰ ਤੋਂ ਆ ਰਹੇ ਸੀਗੇ ਤੇ ਉਸ ਤੋਂ ਬਾਅਦ ਹੁਣ ਜਾ ਰਹੇ ਹੋ, ਕੀ ਲੱਗਦਾ ਕਿ ਇਸ ਥਾਂ ਦਾ ਜਿਹੜਾ ਟ੍ਰੈਫਿਕ ਹੈ ਉਹ ਆਊਟ ਆਫ ਕੰਟਰੋਲ ਨਹੀਂ ਲੱਗਦਾ ਪਿਆ?
ਆਊਟ ਆਫ ਕੰਟਰੋਲ ਹੈ, ਕਿਉਂਕਿ ਕੋਈ ਸਿਸਟਮ ਨਹੀਂ ਹੈਗਾ, ਲਾਈਟ ਵਗੈਰਾ ਹੈ ਨਹੀਂ ਇੱਥੇ, ਜਿਹਦੇ ਕਰਕੇ ਜਿਹੜੇ ਮਤਲਬ ਬੰਦੇ ਹੈ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ।
ਜੀ ਬਿਲਕੁਲ। ਸੋ ਦੱਸ ਦਈਏ ਕਿ ਅਸੀਂ ਇਹ ਇੱਕ ਜਿਹੜਾ ਵਿਅਕਤੀ ਸੀਗਾ ਇੱਥੇ ਉਹਨੂੰ ਮਿਲੇ, ਉਹਦੇ ਵੱਲੋਂ ਵੀ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਆਊਟ ਆਫ ਕੰਟਰੋਲ ਜਿਹੜੀ ਸਥਿਤੀ ਹੈ ਉਹ ਇਸ ਰੋਡ ਤੇ ਬਣੀ ਹੋਈ ਹੈ, ਕਿਉਂਕਿ ਇਸ ਥਾਂ ਤੇ ਤੁਹਾਨੂੰ ਚਾਰੋਂ ਪਾਸੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਤੇ ਇਸ ਥਾਂ ਤੇ ਕੋਈ ਵੀ ਜਿਹੜੀ ਹੈ ਲਾਈਟ ਨਹੀਂ ਲੱਗੀ ਹੋਈ, ਟ੍ਰੈਫਿਕ ਲਾਈਟ ਨਹੀਂ ਲੱਗੀ ਹੋਈ। ਆਹ ਦੇਖ ਸਕਦੇ ਹੋ ਤੁਸੀਂ, ਆਹ ਛੋਟਾ ਹਾਥੀ ਹੈ, ਇਹ ਬਿਲਕੁਲ ਆਊਟ ਆਫ ਕੰਟਰੋਲ ਹੈ। ਸਾਹਮਣੋਂ ਗੱਡੀਆਂ ਆ ਰਹੀਆਂ ਨੇ ਵੱਡੀਆਂ ਤੇ ਛੋਟਾ ਹਾਥੀ ਸਿੱਧੇ ਤੌਰ ਤੇ ਇਸ ਤਰੀਕੇ ਕ੍ਰੋਸ ਹੋ ਰਿਹਾ ਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਇੱਥੇ ਮੌਜੂਦ। ਅਗਰ ਉਹ ਮੌਜੂਦ ਹੋਵੇ ਗੱਲਬਾਤ ਵੀ ਕਰ ਲੈਂਦੇ। ਸਾਡੇ ਨਾਲ ਵੱਡੀ ਗੱਡੀਆਂ ਦੇ ਜਿਹੜੇ ਕੁਝ ਲੋਕ ਮੌਜੂਦ ਨੇ, ਕੰਡਕਟਰ। ਕੀ ਲੱਗਦਾ ਕਿ ਇਸ ਜਗ੍ਹਾ ਦੀ ਸਥਿਤੀ ਕਿੱਦਾਂ ਦੇਖਦੇ ਹੋ, ਆਊਟ ਆਫ ਕੰਟਰੋਲ ਨਹੀਂ ਹੈਗੀ?
ਆਊਟ ਆਫ ਕੰਟਰੋਲ ਹੈ ਜੀ, ਬਿਲਕੁਲ ਆਊਟ ਆਫ ਕੰਟਰੋਲ ਹੈ।
ਇਹਦਾ ਅੱਛਾ, ਇਹਦਾ ਕਾਰਨ ਕੀ ਹੋ ਸਕਦਾ?
ਕੰਟਰੋਲ ਹੀ ਹੈ ਨਹੀਂ ਕਿਸੇ ਦਾ। ਕਾਰਨ ਕੋਈ ਟ੍ਰੈਫਿਕ ਵਾਲਾ ਹੈ ਹੀ ਨਹੀਂ ਇੱਥੇ, ਕੋਈ ਨਹੀਂ।
ਕੋਈ ਵੀ ਪੁਲਿਸ ਅਧਿਕਾਰੀ ਹੈ ਨਹੀਂ। ਬਿਲਕੁਲ ਦੇਖ ਸਕਦੇ ਹੋ ਕਿ ਬੱਸ ਦੇ ਜਿਹੜੇ ਕੰਡਕਟਰ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਆਊਟ ਆਫ ਕੰਟਰੋਲ ਸਥਿਤੀ ਜਿਹੜੀ ਆ ਤੁਹਾਡੇ ਸਾਹਮਣੇ ਵੀ ਜਿਹੜੀ ਹੈ ਸਿੱਧੇ ਤੌਰ ਤੇ ਆ ਦੇਖ ਸਕਦੇ ਹੋ ਕਿ ਜੇਬਰਾ ਕ੍ਰੋਸਿੰਗ ਜਿਹੜੀ ਹੈ ਬਣੀ ਹੋਈ ਹੈ, ਪਰ ਸਿੱਧੇ ਤੌਰ ਤੇ ਲੋਕ ਜਿਹੜੇ ਹੈ ਜੇਬਰਾ ਕ੍ਰੋਸਿੰਗ ਦੀ ਉਲੰਘਣਾ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜੇਬਰਾ ਕ੍ਰੋਸਿੰਗ ਇਸ ਕਰਕੇ ਬਣਾਈ ਗਈ ਸੀਗੀ ਕਿ ਸਾਹਮਣੋਂ ਜਿਹੜੇ ਲੋਕ ਉਹ ਜਿਹੜੇ ਦੂਜੇ ਪਾਸੇ ਸੜਕ ਹੈ ਜਿੱਥੋਂ ਲੋਕ ਆਪਣੀ ਇਸ ਸੜਕ ਦੇ ਵਿੱਚ ਆਣਾ ਵਾ ਉੱਥੋਂ ਜਿਹੜੇ ਆ ਸਕਣ ਤੇ ਉਹਨਾਂ ਨੂੰ ਵੀ ਜਿਹੜਾ ਆਸਾਨੀ ਨਾਲ ਇਹ ਰਸਤਾ ਮਿਲ ਸਕੇ, ਪਰ ਇਹ ਜੇਬਰਾ ਕ੍ਰੋਸਿੰਗ ਦੀ ਕੋਈ ਵੀ ਜਿਹੜੀ ਹੈ ਇੱਥੇ ਜਿਹੜੀ ਹੈ ਉਹਦੀ ਕੋਈ ਵੀ ਮਾਨਤਾ ਜਿਹੜੀ ਨਹੀਂ ਮੰਨ ਰਹੇ ਨੇ ਲੋਕ, ਕਿਉਂਕਿ ਜੇਬਰਾ ਕ੍ਰੋਸਿੰਗ ਸਿੱਧੇ ਤੌਰ ਤੇ ਲੋਕ ਕ੍ਰੋਸ ਕਰ ਰਹੇ ਨੇ। ਸੋ ਇਹ ਟ੍ਰੈਫਿਕ ਦੇਖ ਸਕਦੇ ਹੋ ਕਿ ਕਾਫੀ ਆਊਟ ਆਫ ਕੰਟਰੋਲ ਹੈ। 6 ਵਜੇ ਦਾ ਜਿਹੜਾ ਸਮਾਂ ਆ, ਉਹ ਤੁਹਾਨੂੰ ਦੱਸਦੇ ਨੇ ਕਿ 6 ਵਜੇ ਦਾ ਸਮਾਂ ਆ ਤੇ 6 ਵਜੇ ਦੇ ਸਮੇਂ ਦੇ ਵਿੱਚ ਇਸ ਜਗ੍ਹਾ ਦੀ ਜਿਹੜੀ ਸਥਿਤੀ ਹੈ ਉਹ ਕਾਫੀ ਜ਼ਿਆਦਾ ਜਿਹੜੀ ਦੇਖ ਸਕਦੇ ਹੋ ਕਿ ਆਊਟ ਆਫ ਕੰਟਰੋਲ ਹੈ, ਜਿਸ ਨੂੰ ਲੈ ਕੇ ਕਾਫੀ ਵੱਡੇ ਵੱਡੇ ਜਿਹੜੇ ਹਾਦਸੇ ਹੁੰਦੇ ਨੇ। ਸੋ ਕਿਤੇ ਨਾ ਕਿਤੇ ਲੋਕ ਆਪਣੇ ਹਾਦਸੇ ਨੂੰ ਖੁਦ ਦਸਤਕ ਦਿੰਦੇ ਨੇ, ਕਿਉਂਕਿ ਇੱਕ ਪਾਸੇ ਕੁਝ ਲੋਕ ਹੋਰ ਮੌਜੂਦ ਨੇ, ਗੱਲਬਾਤ ਵੀ ਕਰ ਲੈਣੇ ਆ। ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਨੇ ਆ ਰਹੀਆਂ ਨੇ, ਸੋ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਵੀ ਕਰਾਂਗੇ। ਉਹ ਆਪਣੇ ਆਪ ਖੁਦ ਵੀ ਜਿਹੜਾ ਲੋਕ ਰੁਕ ਰਹੇ ਨੇ। ਆ ਦੇਖ ਸਕਦੇ ਹੋ ਬਿਲਕੁਲ ਆਊਟ ਆਫ ਕੰਟਰੋਲ ਸਥਿਤੀ ਜਿਹੜੀ ਆ, ਲੋਕਾਂ ਦੇ ਨਾਲ ਉਥਲ ਪੁਥਲ ਜਿਹੜੀ ਆ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਦਿਖਾ ਰਹੇ ਆ, ਸਾਂਝਾ ਕਰਾ ਰਹੇ। ਸੋ ਗੱਲਬਾਤ ਕਰ ਲੈਣੇ ਆ। ਨਾਮ ਕੀ ਹੈਗਾ?
ਗਗਨ।
ਅੱਛਾ, ਇਹ ਜਿਹੜਾ ਤੁਸੀਂ ਆ ਰਹੇ ਹੋ ਰੋਂਗ ਆ ਰਹੇ ਹੋ, ਸਹੀ ਹੈ?
ਗਲਤ ਹੈ ਭਾਈ, ਗਲਤ ਹੈ।
ਹੈਂ? ਗਲਤ ਹੈ, ਮੰਨਦੇ ਹੋ?
ਹਾਂਜੀ।
ਬਿਲਕੁਲ। ਸੋ ਹੋਰ ਲੋਕ ਮੌਜੂਦ ਨੇ। ਆ ਰੋਂਗ ਆ ਰਹੇ ਹੋ, ਕਿੱਥੋਂ ਪੁੱਛ ਕੇ?
ਗਲਤੀ ਗਲਤੀ
ਰੋਂਗ ਆ ਰਹੇ ਹੋ, ਗਲਤ ਹੈ ਕਿ ਸਹੀ ਹੈ?
ਗਲਤ ਹੈ।
ਗਲਤ ਹੈ, ਮੰਨਦੇ ਹੋ? ਬਿਲਕੁਲ। ਸੋ ਦੇਖ ਸਕਦੇ ਹੋ ਇਹ ਲੋਕ ਜਿਹੜੇ ਨੇ ਜਿਨ੍ਹਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ। ਸੋ ਇੱਕ ਗੱਡੀ ਜਿਹੜੀ ਆ ਮੌਜੂਦ ਹੈ, ਉਹਦੇ ਨੇ ਵੀ ਗੱਲਬਾਤ ਕਰ ਲੈਣੇ, ਕਿਉਂਕਿ ਵਿੱਚ ਸਮਾਜ ਸੇਵੀ ਕੁਝ ਬੈਠੇ ਨੇ, ਉਹਨਾਂ ਨੂੰ ਵੀ ਜਾਣਕਾਰੀ ਲਵਾਂਗੇ। ਵਿਸ਼ਾਲ ਜੀ, ਇੱਕ ਤਾਂ ਪਹਿਲਾ ਸਵਾਲ ਹੈ ਕਿ ਇਸ ਜਗ੍ਹਾ ਤੇ ਜਿੱਥੇ ਤੁਸੀਂ ਪਹੁੰਚੇ ਹੋ, ਇੱਥੇ ਦੀ ਸਥਿਤੀ ਕਿੱਦਾਂ ਦੇਖਦੇ ਹੋ?
जय श्री राम, गौ माता की जय। आपको पता ही है, आप तो सच दिखाते हो Ludhiana Live से नितिन तिवारी जी और भाई भी साथ में होते हैं कि अभी एक घंटे के बाद में जो यहाँ की दृश्य होती है, जो भीड़ होती है कि यहाँ पे जो मछली मंडी है फेल हो जाती है। क्यों? प्रशासन की लापरवाही है कहीं ना कहीं। यहाँ पे ट्रैफिक पुलिस होना चाहिए, जो पुल की व्यवस्था है वो अभी तक नहीं हो पाई, ठीक है, तो कहीं ना कहीं जो है।
ਬਿਲਕੁਲ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਕਿਸ ਤਰੀਕੇ ਆਊਟ ਆਫ ਕੰਟਰੋਲ ਦੀ ਸਥਿਤੀ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾ ਰਹੇ ਆ, ਜਿੱਥੇ ਦੇਖ ਸਕਦੇ ਹੋ ਕਿ ਸਾਹਮਣੋਂ ਇੱਕ ਟਰੱਕ ਜਿਹੜਾ ਰੋਂਗ ਸਾਈਡ ਤੋਂ ਆਂਦਾ ਤੇ ਉਸ ਤੋਂ ਬਾਅਦ ਸਿੱਧੇ ਤੌਰ ਤੇ ਜਿਹੜਾ ਆਪਣੀ ਰੋਡ ਦੇ ਉੱਤੇ ਚੜਦਾ। ਹਾਲਾਂਕਿ ਦੱਸ ਦਈਏ ਜਿਹੜੀ ਸੜਕ ਹੈ ਸਾਹਮਣੇ ਨਜ਼ਰ ਆ ਰਹੀ ਹੈ, ਇਸ ਸੜਕ ਦੇ ਉੱਤੇ ਨਹੀਂ ਜਿਹੜਾ ਚੜਨਾ ਹੈ, ਪਰ ਇਸ ਥਾਂ ਤੇ ਅਗਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਹੋਊਗਾ ਤੇ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਜਿਹੜਾ ਡਰ ਹੈ, ਦਹਿਸ਼ਤ ਹੋਊਗਾ, ਉਹ ਨਜ਼ਰ ਆਊਗਾ, ਕਿਉਂਕਿ ਉਸ ਤੋਂ ਬਾਅਦ ਲੋਕ ਜਿਹੜੇ ਨੇ ਆਊਟ ਆਫ ਕੰਟਰੋਲ ਨਹੀਂ ਹੋਣਗੇ। ਪਰ ਗੱਲਬਾਤ ਵੀ ਕਰਦੇ ਆ ਕਿ ਇੱਕ ਪਾਸੇ ਜਿਹੜੀ ਗੱਲ ਚੱਲਦੀ ਪਈ ਸੀ ਕਿ ਬਿਲਕੁਲ ਕਿਸ ਤਰੀਕੇ ਦੇਖ ਰਹੇ ਹੋ ਕਿ ਜਿਹੜੀ ਆਊਟ ਆਫ ਕੰਟਰੋਲ ਦੀ ਜਿਹੜੀ ਸਥਿਤੀ ਹੈ ਤੇ ਉਸ ਤੋਂ ਬਾਅਦ ਇਸ ਥਾਂ ਤੇ ਕੋਈ ਵੀ ਜਿਹੜਾ ਟ੍ਰੈਫਿਕ ਅਧਿਕਾਰੀ ਜਿਹੜਾ ਨਹੀਂ ਮੌਜੂਦ।
देखो, यहाँ पे प्रशासन का जो है वो चाहिए भाई, ट्रैफिक पुलिस चाहिए। यहाँ पे रोज़ शाम को 5 ट्रैफिक पुलिस रहे जब तक पुल का व्यवस्था नहीं होता है। कई एक्सीडेंट होती है यहाँ पे, कई की जानें जा चुकी है, ठीक है, तो ये सब व्यवस्था भी सरकार को करना चाहिए। जो मौजूदा एमएलए है यहाँ के एरिया भाई, तो कहीं ना कहीं यहाँ पे भी पुलिस व्यवस्था भी होना चाहिए।
ਬਿਲਕੁਲ, ਕਿੱਦਾਂ ਦੇਖਦੇ ਹੋ ਕਿ ਪਹਿਲਾਂ ਵੀ ਕਈ ਵੱਡੇ ਹਾਦਸੇ ਜਿਹੜੇ ਨੇ ਇਸ ਥਾਂ ਦੇ ਉੱਤੇ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਇੱਥੇ ਦੀ ਜਿਹੜੀ ਸਥਿਤੀ ਹੈ ਕਾਫੀ ਜਿਹੜੀ ਹੈ ਨਾਜ਼ੁਕ ਨਜ਼ਰ ਆ ਰਹੀ ਹੈ?
जय हिंद, भारत माता की जय। मैं विजय शाह, गरीब जनता मजदूर यूनियन के राष्ट्रीय अध्यक्ष। साथियों, जो यहाँ पे पूर्व में कांग्रेस के संजय तलवार जी के दफ्तर है सामने, उससे थोड़ा सा 1 किलोमीटर भी नहीं, आधे किलोमीटर के अंदर में आम आदमी पार्टी के जो विधायक है गरेवाल साहब, उनका दफ्तर है। और आए दिन यहाँ पर कोई ना कोई घटना होता है तो जिम्मेवारी बनती है, उनकी सरकार है यहाँ पे सुख सुविधा देने के लिए। ये लाखों लोग यहाँ से रोज़ गुजरते हैं और एक्सीडेंट होता है और ज़्यादातर पूर्वांचल को लोगों को नुकसान पहुँचता है।
ਬਿਲਕੁਲ, ਇਸ ਜਗ੍ਹਾ ਤੇ ਪੂਰਵਾਂਚਲ ਲੋਕਾਂ ਨੂੰ ਨਹੀਂ, ਇਸ ਜਗ੍ਹਾ ਦੇ ਉੱਤੇ ਆਮ ਲੋਕਾਂ ਨੂੰ, ਹਰੇਕ ਵਰਗ ਨੂੰ, ਕਿਸੇ ਨੂੰ ਵੀ ਜਿਹੜਾ ਹੈ ਕਾਫੀ ਵੱਡੇ ਹਾਦਸੇ ਦਾ ਕਾਰਨ ਜਿਹੜਾ ਬਣ ਜਾਂਦਾ ਹੈ, ਹਾਦਸੇ ਦੇ ਵਿੱਚ ਆ ਜਾਂਦਾ ਹੈ। ਟ੍ਰੈਫਿਕ ਪੁਲਿਸ ਨੂੰ ਕੀ ਅਪੀਲ ਕਰਨਾ ਚਾਹੋਗੇ?
ट्रैफिक पुलिस को मैं ये कहना चाहूँगा कि जो भी, चाहे पूर्वांचल के लोग हो चाहे पंजाब के लोग हो, सबके लिए डिसिप्लिन बनाया गया है, डिसिप्लिन के अंदर में रहे। लेकिन डिसिप्लिन तब तक बना सकते हैं जब यहाँ प्रशासन, पंजाब सरकार को यहाँ पे ट्रैफिक पुलिस बढ़ाना पड़ेगा। पुलिस की कमी है। और मैं भगवंत मान सरकार से भी कहूँगा कि जगह जगह पे सीसीटीवी कैमरे लगाए जाए, ताकि जो पूर्वांचल के लोग मारे जाते हैं यहाँ भी और यूपी बिहार से आते हैं उनको भी मुआवजा नहीं दिया जाता है, ना पंजाब में दिया जाता है। तो मैं विनती करूंगा पंजाब सरकार।
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਦੇਖ ਸਕਦੇ ਹੋ ਪਿੱਛੇ ਦੀਆਂ, ਜਿੱਥੇ ਅਗਰ ਡਿਸਪਲਿਨ ਦੀ ਗੱਲ ਕਰੀਏ ਤਾਂ ਡਿਸਪਲਿਨ ਜਿਹੜੀ ਹੈ ਇਸ ਥਾਂ ਤੇ ਬਿਲਕੁਲ ਹੀ ਜਿਹੜੀ ਨਹੀਂ ਨਜ਼ਰ ਆ ਰਹੀ। ਲੋਕ ਖੁਦ ਡਿਸਪਲਿਨ ਵਿੱਚ ਨਹੀਂ ਹੈਗੇ, ਕਿਉਂਕਿ ਇੱਕ ਪਾਸੇ ਆ ਦੇਖ ਸਕਦੇ ਹੋ ਕਿਸ ਤਰੀਕੇ ਸਿੱਧੇ ਤੌਰ ਤੇ ਰਿਕਸ਼ਾ ਜਿਹੜਾ ਵਾ ਦੂਜੇ ਪਾਸੇ ਦੇਖ ਰਿਹਾ ਵਾ ਤੇ ਉਸ ਤੋਂ ਬਾਅਦ ਸਿੱਧਾ ਚਲਾ ਰਿਹਾ ਵਾ। ਕੀ ਲੱਗਦਾ ਕਿ ਤੁਸੀਂ ਉੱਧਰ ਦੇਖ ਰਹੇ ਹੋ ਜਾਂ ਅੱਗੇ ਕੋਈ ਦੁਰਘਟਨਾ ਹੋ ਗਈ?
ਭਾਈ ਸਵਾਰੀ ਵੀ ਤਾਂ ਦੇਖਣੀ ਹੈ, ਸਵਾਰੀ ਆ ਰਹੀ ਸਿੱਧਾ।
ਸਵਾਰੀ ਦੇ ਆਪਣੀ ਜਾਨ ਤੋਂ ਵੱਧ ਸਵਾਰੀ।
ਭਾਜੀ ਸਿੱਧਾ ਹੀ ਚਲਾ ਰਹੇ ਜੀ, ਗੱਡੀ ਸਿੱਧੀ ਆ ਰਹੀ ਜੀ। ਹੋਰ
ਕੀ ਲੱਗਦਾ ਇੱਥੇ ਦੀ ਸਥਿਤੀ ਕਿਵੇਂ ਦੇਖਦੇ ਹੋ?
ਸਥਿਤੀ ਭਾਜੀ ਕੋਈ ਹੈ ਨਹੀਂ, ਯਾਨੀ ਕਿ ਹੈ ਨਹੀਂ ਭਾਜੀ ਕੁਛ, ਯਾਨੀ ਕਿ ਹਾਂਜੀ ਸਹੀ ਨਹੀਂ ਹੈਗੀ ਭਾਜੀ ਟ੍ਰੈਫਿਕ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਇੱਥੇ ਦੀ ਸਥਿਤੀ ਜਿਹੜੀ ਹੈ ਬਿਲਕੁਲ ਸਹੀ ਨਹੀਂ ਹੈਗੀ ਹੈ। ਕੁਝ ਲੋਕਾਂ ਵੱਲੋਂ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ, ਪਰ ਇਸ ਥਾਂ ਦੀਆਂ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੋਂ ਨਿਕਲ ਰਹੇ ਨੇ, ਇਸ ਚੌਕ ਤੋਂ ਨਿਕਲ ਰਹੇ ਨੇ, ਕਿਉਂਕਿ ਇਸ ਚੌਕ ਦੇ ਵਿੱਚ ਆਉਣ ਵਾਲੇ ਲੋਕ, ਇਸ ਚੌਕ ਤੋਂ ਨਿਕਲਣ ਵਾਲੇ ਲੋਕਾਂ ਨੂੰ ਦੱਸ ਦਈਏ ਕਿ ਉਹ ਲੋਕ ਜਿਹੜੇ ਨੇ ਉਹ ਕਿੱਥੋਂ ਕਿੱਥੋਂ ਆਉਂਦੇ ਨੇ, ਕਿਹੜੀਆਂ ਸੜਕਾਂ ਜਿਹੜੀਆਂ ਇਸ ਸੜਕ ਦੇ ਨਾਲ ਜੁੜੀਆਂ ਹੋਈਆਂ ਨੇ, ਉਹ ਵੀ ਆ ਗੱਲਾਂ ਤੁਹਾਨੂੰ ਦੱਸ ਦਿੰਦੇ ਆ। ਸਮਰਾਲਾ ਚੌਕ ਤੋਂ ਜਿਹੜੇ ਲੋਕ ਆਉਂਦੇ ਨੇ, ਮੇਨ National Highway ਤੋਂ ਜਿਹੜੇ ਲੋਕ ਆਉਂਦੇ ਨੇ, ਉਹ ਬਿਲਕੁਲ ਇਸੇ ਰੋਡ ਤੋਂ ਜਾਂਦੇ ਨੇ ਜਿੱਥੇ ਇਸ ਚੌਕ ਦੇ ਵਿੱਚ ਕਾਫੀ ਵੱਡੇ ਜਿਹੜੇ ਹਾਦਸੇ ਹੁੰਦੇ ਨੇ। ਤੇ ਦੂਜੇ ਪਾਸੇ ਸੈਂਟਰ ਜੇਲ੍ਹ ਵੱਲੋਂ ਜਿਹੜੇ ਲੋਕ ਆਉਂਦੇ ਨੇ, ਕਸ਼ਮੀਰ ਨਗਰ ਵੱਲ ਨੂੰ ਜਾਂਦੇ ਨੇ, ਉਹ ਵੀ ਜਿਹੜਾ ਇਸ ਥਾਂ ਦੇ ਉੱਤੇ ਉਹ ਵੀ ਕਾਫੀ ਵੱਡੇ ਹਾਦਸਿਆਂ ਦਾ ਜਿਹੜਾ ਕਾਰਨ ਹੈ, ਕਿਉਂਕਿ ਇਸ ਥਾਂ ਤੇ ਕੋਈ ਵੀ ਜਿਹੜਾ ਟ੍ਰੈਫਿਕ ਅਧਿਕਾਰੀ ਨਹੀਂ ਮੌਜੂਦ ਹੁੰਦਾ। ਤੇ ਦੂਜੇ ਪਾਸੇ ਜਿਹੜੇ ਲੋਕਾਂ ਦੀ ਅਗਰ ਗੱਲ ਕਰੀਏ ਤੇ ਜਿਹੜੇ ਲੋਕ ਟਿੱਬਾ ਰੋਡ ਤੋਂ ਆਉਂਦੇ ਨੇ ਤੇ ਉਸ ਤੋਂ ਬਾਅਦ ਸਿੱਧੇ ਤੌਰ ਤੇ ਰੋਂਗ ਆ ਜਾਂਦੇ ਨੇ, ਜਿਨ੍ਹਾਂ ਦੀ ਅਗਰ ਗੱਲ ਕਰੀਏ ਤੇ ਜਿਨ੍ਹਾਂ ਦੇ ਕਰਕੇ ਕਾਫੀ ਵੱਡਾ ਹਾਦਸਾ ਹੁੰਦਾ ਤੇ ਵੱਡਾ ਸਵਾਲ ਟ੍ਰੈਫਿਕ ਪੁਲਿਸ ਅਧਿਕਾਰੀਆਂ ਤੇ ਖੜਾ ਹੁੰਦਾ, ਟ੍ਰੈਫਿਕ ਤੇ ਖੜਾ ਹੁੰਦਾ, ਕਿਉਂਕਿ ਟ੍ਰੈਫਿਕ ਅਧਿਕਾਰੀ ਕੋਈ ਵੀ ਇਸ ਥਾਂ ਤੇ ਮੌਜੂਦ ਨਹੀਂ ਹੁੰਦਾ। ਵੱਡਾ ਸਵਾਲ ਖੜਾ ਹੁੰਦਾ ਕਿਤੇ ਨਾ ਕਿਤੇ।
ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਕੁਝ ਨਜ਼ਰ ਆਉਂਦਾ ਹੈ ਇਸ ਏਰੀਏ ਦੇ ਵਿੱਚ, ਇਸ ਥਾਂ ਤੇ, ਇਸ ਚੌਕ ਦੇ ਵਿੱਚ। ਸੋ ਉਸ ਤੋਂ ਬਾਅਦ ਜਿਹੜੇ ਕੋਨ ਜਿਹੜੇ ਡਿਵਾਈਡਰ ਜਿਹੜੇ ਕੋਨ ਲੱਗੇ ਹੋਏ ਨੇ, ਉਹ ਕੋਨ ਜਿਹੜੇ ਨੇ ਕਦੋਂ ਤੱਕ ਨਵੇਂ ਬਦਲੇ ਜਾਂਦੇ ਨੇ, ਕਿਉਂਕਿ ਕਈ ਹਾਦਸਿਆਂ ਦੇ ਕਾਰਨ ਉਹ ਕੋਨ ਜਿਹੜੇ ਬਣ ਚੁੱਕੇ। ਸੋ ਉਸ ਤੋਂ ਬਾਅਦ ਉਹ ਕੋਨਾਂ ਦੇ ਨਾਲ ਦੇਖ ਸਕਦੇ ਹੋ ਕਿ ਕੋਨ ਜਿਹੜੇ ਬਣੇ ਹੋਏ ਸੀਗੇ, ਜਿਸ ਦੇ ਨਾਲ ਕੁਝ ਤਾਂ ਡਿਸਪਲਿਨ ਜਿਹੜੀ ਲੋਕਾਂ ਦੇ ਵਿੱਚ ਸੀਗੀ, ਲੋਕ ਕੁਝ ਤਾਂ ਜਿਹੜੇ ਆ ਜਾਗਰੂਕ ਸੀਗੇ, ਉਹ ਬਿਲਕੁਲ ਉਸ ਚੀਜ਼ ਦੀ ਪਾਲਣਾ ਨਹੀਂ ਕਰ ਰਹੇ। ਸੋ ਉਸ ਤੋਂ ਬਾਅਦ ਸਿੱਧੇ ਤੌਰ ਤੇ ਇੱਥੇ ਵੱਡੇ ਹਾਦਸੇ ਹੁੰਦੇ ਨੇ। ਸੋ ਹੁਣ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ ਕਿ ਇਸ ਥਾਂ ਦੇ ਉੱਤੇ ਕੋਈ ਟ੍ਰੈਫਿਕ ਅਧਿਕਾਰੀ ਜਿਹੜਾ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਮੌਜੂਦ ਹੁੰਦਾ ਕਿ ਨਹੀਂ ਹੁੰਦਾ, ਲੋਕਾਂ ਦੇ ਨਾਲ ਜਿਹੜਾ ਵੱਡਾ ਹਾਦਸਾ ਹੁੰਦਾ ਉਹ ਕਦੋਂ ਤੱਕ ਇਸ ਰੋਡ ਦੇ ਉੱਤੇ, ਇਸ ਚੌਕ ਦੇ ਵਿੱਚ ਖਤਮ ਹੋਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana live, managing cameraman Amy ਦੇ ਨਾਲ, ਧੰਨਵਾਦ।